ਸਤਿ ਸ੍ਰੀ ਅਕਾਲ, ਤੁਸੀਂ ਜੁੜੇ Aklia Post News ਨਾਲ। ਜੋ ਤੁਸੀਂ ਆਪਣੀ ਸਕਰੀਨ ਦੇ ਉੱਪਰ ਤਸਵੀਰ ਵੇਖ ਰਹੇ ਹੋ ਤਾਂ ਇਹ ਬਾਬਾ ਜੋਗੀ ਪੀਰ ਜੀ ਦੇ ਸਥਾਨ ਦੀ ਹੈ, ਜੋ ਪਿੰਡ ਰੱਲਾ, ਜ਼ਿਲ੍ਹਾ ਮਾਨਸਾ ਵਿੱਚ ਪੈਂਦਾ ਹੈ। ਤਾਂ ਤੁਸੀਂ ਤਸਵੀਰਾਂ ਵੇਖੋ, ਇਹ ਸਥਾਨ ਬਾਬਾ ਜੋਗੀ ਪੀਰ ਜੀ, ਉਹਨਾਂ ਦਾ ਮੁੱਖ ਸਥਾਨ ਇੱਥੇ ਬਣਿਆ ਹੋਇਆ ਹੈ। ਬਹੁਤ ਸੁੰਦਰ ਤੇ ਬਹੁਤ ਵਧੀਆ ਸਥਾਨ ਇੱਥੇ ਬਣਾ ਚੁੱਕੇ ਨੇ ਪ੍ਰਬੰਧਕ ਕਮੇਟੀ। ਤਾਂ ਅੱਜ ਦਾ ਜਿਹੜਾ ਤੁਹਾਨੂੰ ਬਾਬਾ ਜੋਗੀ ਪੀਰ ਬਾਰੇ ਜਾਣਕਾਰੀ ਦੇਣ ਦਾ ਸਾਡਾ ਮਤਲਬ ਹੈ, ਇਹ ਹੈ ਇੱਥੇ ਜੋ ਮੇਲਾ ਸ਼ੁਰੂ ਹੋਣਾ ਹੈ, ਅਗਲੇ ਕੁਝ ਦਿਨਾਂ ਵਿੱਚ ਮੇਲਾ ਸ਼ੁਰੂ ਇੱਥੇ ਹੋਣਾ ਹੈ, ਉਸ ਦੀ ਪੂਰੀ ਜਾਣਕਾਰੀ ਤੁਹਾਨੂੰ ਅਸੀਂ ਦੱਸਾਂਗੇ ਤੇ ਕਿਹੜੇ ਦਿਨ ਮੇਲਾ ਸ਼ੁਰੂ ਹੋਵੇਗਾ ਤੇ ਕਿਹੜੇ ਦਿਨ ਸਮਾਪਤ ਹੋਵੇਗਾ। ਤਾਂ ਤੁਸੀਂ ਦੇਖ ਸਕਦੇ ਹੋ ਜੋ ਅਸਥਾਨ ਬਾਬਾ ਜੋਗੀ ਪੀਰ ਜੀ ਦਾ। ਤਾਂ ਤੁਸੀਂ ਦੇਖੋ, ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਇੱਥੇ ਸਾਰੇ ਹੀ ਜਿਹੜੇ ਪ੍ਰਬੰਧ ਮੁਕੰਮਲ ਹੋ ਚੁੱਕੇ ਨੇ। ਗੱਲਬਾਤ ਕਰਾਂਗੇ ਕਮੇਟੀ ਦੇ ਨਾਲ, ਪ੍ਰਬੰਧਕ ਕਮੇਟੀ ਦੇ ਨਾਲ ਤੇ ਟੂਰਨਾਮੈਂਟ ਕਮੇਟੀ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਵੱਡੇ ਜਿਹੜੇ ਇਨਾਮ ਇੱਥੇ ਰੱਖੇ ਹੋਏ ਨੇ ਕਬੱਡੀ ਖਿਡਾਰੀਆਂ ਵਾਸਤੇ। ਤੁਸੀਂ ਜੁੜੇ ਹੋ Aklia Post News ਨਾਲ। ਜੋ ਸਥਾਨ ਹੈ ਇਹ ਬਾਬਾ ਜੋਗੀ ਪੀਰ ਜੀ ਦਾ ਸਥਾਨ ਹੈ। ਖਾਸ ਆਪਾਂ ਗੱਲ ਕਰ ਲਈਏ ਕਿ ਜਿੰਨੇ ਵੀ ਚਹਿਲ ਪਰਿਵਾਰ ਨੇ, ਆਪਾਂ ਕਹਿੰਦੇ ਚਹਿਲ ਗੋਤੀ ਹਨ, ਉਹਨਾਂ ਦੇ ਵਾਸਤੇ ਬਹੁਤ ਹੀ ਵੱਡਾ ਇੱਕ ਭਾਗਾਂ ਵਾਲਾ ਦਿਨ ਆਉਂਦਾ ਬਾਬਾ ਜੀ ਦਾ ਮੇਲਾ ਜਦੋਂ ਲੱਗਦਾ ਤਾਂ ਪੂਰੇ ਪੰਜਾਬ ਚੋਂ ਨਹੀਂ, ਵੱਖ-ਵੱਖ ਰਾਜਾਂ ਤੋਂ ਸੰਗਤ ਪਹੁੰਚ ਕੇ, ਵਿਦੇਸ਼ਾਂ ਤੋਂ ਸੰਗਤ ਪਹੁੰਚ ਕੇ ਬਾਬਾ ਜੋਗੀ ਪੀਰ ਜੀ ਦੇ ਸਥਾਨ ਦੇ ਉੱਪਰ ਨਤਮਸਤਕ ਹੁੰਦੀ ਹੈ। ਤਾਂ ਇਹ ਬਲਿੰਦ ਨੇ ਜੋ ਬਾਬਾ ਜੀ ਦੀ ਬਲਿੰਦ ਪਹਿਲਾਂ ਪੁਰਾਣੀ ਸੀ, ਨਵੀਂ ਬਣ ਰਹੀ ਹੈ ਬਿਲਡਿੰਗ ਤੇ ਬਹੁਤ ਸੋਹਣੀ ਜਿਹੜੀ ਬਿਲਡਿੰਗ ਬਣ ਚੁੱਕੀ ਹੈ। ਪਹਿਲਾਂ ਕੱਚੀ ਸੀ ਤਾਂ ਹੁਣ ਦੇਖੋ ਜੋ ਸੁੰਦਰ ਬਿਲਡਿੰਗ ਤਿਆਰ ਹੋ ਰਹੀ ਹੈ। ਇਹ ਬਾਬਾ ਜੀ ਦਾ ਸਥਾਨ ਹੈ ਜਿੱਥੇ ਜੋਤਾਂ ਚੱਲਦੀਆਂ ਨੇ। ਅੱਗੇ ਤੁਹਾਨੂੰ ਦਿਖਾਵਾਂ, ਬਾਬਾ ਜੀ ਦੀ ਤਸਵੀਰ ਵੀ ਲੱਗੀ ਹੋਈ ਹੈ ਇੱਥੇ, ਬਹੁਤ ਸੋਹਣੀ ਤਸਵੀਰ। ਬਾਬਾ ਜੀ ਦੇ ਸਥਾਨ ਤੇ ਅਸੀਂ ਪਹੁੰਚ ਚੁੱਕੇ ਹਾਂ। ਤਾਂ ਤੁਸੀਂ ਦੇਖੋ ਇੱਥੇ ਬਾਬਾ ਜੀ ਦੀ ਜਿਹੜੀ ਪ੍ਰਤਿਮਾ ਬਣੀ ਹੋਈ ਹੈ, ਸੁੰਦਰ ਬਹੁਤ, ਦੇਖ ਕੇ ਮਨ ਨੂੰ ਸ਼ਾਂਤੀ ਮਿਲਦੀ ਹੈ, ਸਕੂਨ ਮਿਲਦੀ ਹੈ। ਇਹ ਬਾਬਾ ਜੀ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ, ਕਿੰਨੀ ਸੋਹਣੀ ਪ੍ਰਤਿਮਾ ਜਿਹੜੀ ਬਣੀ ਹੋਈ ਬਾਬਾ ਜੀ ਦੀ, ਘੋੜੇ ਤੇ ਸਵਾਰ ਬੈਠੇ ਹੋਏ ਨੇ ਬਾਬਾ ਜੀ। ਤਾਂ ਇਹ ਬਾਬਾ ਜੋਗੀ ਪੀਰ ਜੀ ਹਨ, ਜੋ ਸੈਂਕੜੇ ਜ਼ਮੀਨ ਕਿੱਲਿਆਂ ਦੇ ਵਿੱਚ ਇਹ ਸਥਾਨ ਬਣਿਆ ਹੋਇਆ ਹੈ। ਤਾਂ ਇੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਪਹੁੰਚ ਕੇ ਨਤਮਸਤਕ ਹੋਵੇਗੀ। ਤਾਂ ਗੱਲ ਕਰੀਏ ਜਿਹੜਾ ਮੇਲਾ ਹੈਗਾ ਇਕੱਤੀ ਮਾਰਚ, ਇੱਕ ਅਪ੍ਰੈਲ ਅਤੇ ਦੋ ਅਪ੍ਰੈਲ ਨੂੰ ਪੂਰਾ ਫੁੱਲ ਭਰਨਾ ਹੈ। ਤਾਂ ਸੰਗਤਾਂ ਨੂੰ ਬੇਨਤੀ ਕੀਤੀ ਜਾ ਰਹੀ ਹੈ ਕਿ ਸਮੇਂ ਸਿਰ ਪਹੁੰਚ ਕੇ ਆਪਣੇ ਇਸ ਮੇਲੇ ਦੇ ਵਿੱਚ ਰੌਣਕ ਵਧਾਓ ਤੇ ਆਪਣੀਆਂ ਜੋ ਸੁੱਖਾਂ ਹਨ ਉਹਨਾਂ ਨੂੰ ਇੱਥੇ ਪੂਰਾ ਕਰਾਉਣ ਵਿੱਚ ਜ਼ਰੂਰ ਪਹੁੰਚੋ। ਤਾਂ ਨਾਲ ਆਪਾਂ ਗੱਲ ਕਰ ਲਈ, ਜਿਵੇਂ ਮੈਂ ਪਹਿਲਾਂ ਗੱਲ ਕਹੀ ਸੀ ਕਿ ਚਹਿਲ ਪਰਿਵਾਰਾਂ ਦੇ ਲਈ ਬਹੁਤ ਵੱਡਾ ਇਹ ਮੇਲਾ ਬਣਦਾ, ਤਾਂ ਇੱਥੇ ਇੱਕ ਪਰਿਵਾਰ ਆਇਆ। ਚਹਿਲ ਪਰਿਵਾਰ ਦੇ ਵਿੱਚ ਅਗਰ ਕਿਸੇ ਦੀ ਸ਼ਾਦੀ ਹੁੰਦੀ ਹੈ ਤਾਂ ਇੱਥੇ ਜ਼ਰੂਰ ਮੱਥਾ ਟੇਕ ਕੇ ਇਸ ਸਥਾਨ ਤੇ ਪਹੁੰਚਦਾ ਤੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ ਹਨ। ਤਾਂ ਤੁਸੀਂ ਜੁੜਿਓ Aklia Post ਨਾਲ, ਗੱਲਬਾਤ ਕਰਾਵਾਂਗੇ ਪ੍ਰਬੰਧਕ ਕਮੇਟੀ ਨਾਲ ਅਤੇ ਹੋਰ ਕੀ ਕਿਹਾ। ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ, ਜਿਹੜਾ ਬਾਬਾ ਜੋਗੀ ਪੀਰ ਚਹਿਲ ਦਾ ਮੇਲਾ ਲੱਗਦਾ ਹਰ ਸਾਲ ਦੀ ਤਰ੍ਹਾਂ, ਕੀ ਕੀ ਪ੍ਰਬੰਧ ਆਪਾਂ ਹੋ ਚੁੱਕੇ ਨੇ ਹੁਣ ਤੱਕ?
ਲਗਭਗ ਬਾਬਾ ਜੋਗੀ ਪੀਰ ਦੇ ਸਥਾਨ ਤੇ ਸਾਰੇ ਪ੍ਰਬੰਧ ਮੁਕੰਮਲ ਹੋ ਚੁੱਕੇ ਨੇ। ਅੱਜ ਖੇਡਾਂ ਸੰਬੰਧੀ ਬਾਬਾ ਜੀ ਦਾ ਜੋ ਇੱਥੇ ਬਿਆਲੀਵਾਂ ਖੇਡ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਉਹਦੇ ਓਪਨ ਦਾ ਇਨਾਮ ਲੱਖ ਰੁਪਇਆ ਹੈ ਤੇ ਸੈਕਿੰਡ ਇਨਾਮ ਪਝੱਤਰ ਹਜ਼ਾਰ ਰੁਪਇਆ ਹੈ। ਖੇਡਾਂ ਦੇ ਪ੍ਰਬੰਧ ਸਾਰੇ ਮੁਕੰਮਲ ਹੋ ਚੁੱਕੇ ਨੇ, ਗਰਾਊਂਡ ਠੀਕ ਕੀਤਾ ਜਾ ਚੁੱਕਾ ਹੈ, ਸਾਰੇ ਸਾਧਨ ਜੋ ਚਾਹੀਦੇ ਨੇ ਉਹ ਪੂਰੇ ਹੋ ਚੁੱਕੇ ਨੇਗੇ। ਤੇ ਸਾਡੀ ਸਾਰੇ ਖਿਡਾਰੀਆਂ ਨੂੰ ਬੇਨਤੀ ਹੈ ਤੇ ਨਾਲ ਹੀ ਸੰਗਤ ਨੂੰ ਵੱਧ ਤੋਂ ਵੱਧ ਆਉਣ ਤੇ ਦੇਖਣ। ਬਾਕੀ ਮੇਲੇ ਦਾ ਪ੍ਰਬੰਧ ਜਿਸ ਤਰ੍ਹਾਂ ਦੁਕਾਨਾਂ ਦਾ, ਰਹਿਣ ਸਹਿਣ ਦਾ ਸਾਰਾ ਉਹ ਪੂਰਾ ਹੋ ਚੁੱਕਿਆ ਹੈ। ਸੰਗਤ ਇੱਥੇ ਲੱਖਾਂ ਦੀ ਗਿਣਤੀ ਦੇ ਹਿਸਾਬ ਚ ਆਉਂਦੀ ਹੈ, ਦੂਰੋਂ ਨੇੜੋਂ, ਦੁਆਬੇ ਚੋਂ, ਮਾਝੇ ਤੋਂ, ਬਾਹਰੋਂ ਵੀ ਐਨ ਆਰ I ਵੀਰ ਬਹੁਤ ਆਉਂਦੇ ਨੇ। ਹੁਣ ਇੱਥੇ ਬਾਬੇ ਦੀ ਬਲੰਦੀ ਸੇਵਾ ਚੱਲੀ ਜਾਂਦੀ, ਦੇਖਣ ਆਉਂਦੇ ਨੇ ਵੀ ਕੀ ਕੁਝ ਹੋ ਰਿਹਾ ਹੈਗਾ। ਉਸ ਕਰਕੇ ਸੰਗਤਾਂ ਦਾ ਬੇਤ ਹਿਸਾਬ ਬੇਤਹਾ ਇਕੱਠ ਹੁੰਦਾ ਹੈਗਾ। ਇਹਦੇ ਲਈ ਗ੍ਰਾਮ ਪੰਚਾਇਤ ਸਾਰਿਆਂ ਨੂੰ ਤਹਿ ਦਿਲੋਂ ਸੱਦਾ ਦਿੰਦੀ ਹੈ ਵੀ ਸਾਰੇ ਇੱਥੇ ਵੱਧ ਤੋਂ ਵੱਧ ਪਹੁੰਚਣ।
ਮੈਂ ਸਾਰੀ ਸੰਗਤ ਨੂੰ, ਜਿੰਨੇ ਵੀ ਇੱਥੇ ਆਉਣ ਵਾਲੇ ਆ, ਪਹਿਲਾਂ ਤਾਂ ਪੰਚਾਇਤ ਵੱਲੋਂ, ਗ੍ਰਾਮ ਪੰਚਾਇਤ ਰੱਲਾ ਵੱਲੋਂ, ਸਰਪੰਚ ਸਾਹਿਬ ਵੱਲੋਂ, ਸਾਰੇ ਪੰਚਾਂ ਵੱਲੋਂ ਸਾਰਿਆਂ ਨੂੰ ਜੀ ਆਇਆਂ ਕਹਿਣਾ। ਉਹ ਤੋਂ ਬਾਅਦ ਸਾਰੇ ਜਿੰਨੀ ਵੀ ਸੰਗਤ ਇੱਥੇ ਆਉਂਦੀ ਹੈ, ਸਹਿਜ ਸੁਭਾਅ ਨਾਲ ਮੱਥਾ ਟੇਕੇ, ਭਗਦੜ ਨਾ ਕਰੇ ਤੇ ਜਿਵੇਂ ਕੋਈ ਮੁੰਡੇ ਖਿਡਾਰੀ ਆਉਂਦੇ ਨੇ, ਆਪਦੇ ਟਾਈਮ ਨਾਲ ਆਉਣ ਤੇ ਤੇ ਟਾਈਮ ਨਾਲ ਜਾਣ, ਕਿਉਂਕਿ ਰਾਤਾਂ ਹੋ ਜਾਂਦੀਆਂ, ਫਿਰ ਰਾਤ ਨੂੰ ਐਕਸੀਡੈਂਟ ਹੋਣ ਦੇ ਬਹੁਤ ਜ਼ਿਆਦਾ ਸਾਧਨ ਰਹਿੰਦੇ ਨੇ। ਆਪਦੇ ਸਵੇਰ ਤੜਕੇ ਸੁਨੇਹਾ ਆਉਣ ਤਾਂ ਕਿ ਅਸੀਂ ਤੜਕੇ ਸੁਨੇਹਾ ਟੂਰਨਾਮੈਂਟ ਕਰਾ ਸਕਦੇ, ਟਾਈਮ ਨਾਲ ਨਿਬੇੜ ਸਕੀਏ।
ਜੇ ਆਪਾਂ ਕਮੇਟੀ ਦੀ ਗੱਲ ਕਰੀਏ, ਕਿਸ ਤਰ੍ਹਾਂ ਹਦਾਇਤਾਂ ਹੈਗੀਆਂ ਕਮੇਟੀ ਵੱਲੋਂ?
ਕਮੇਟੀ ਕੰਨੀਓਂ ਸਾਰੇ ਤਰ੍ਹਾਂ ਦੀਆਂ ਹਦਾਇਤਾਂ ਨੇ ਜੀ। ਕੋਈ ਜੇਬ, ਜਿਵੇਂ ਇੱਥੇ ਜੇਬ ਕਤਰੇ ਜਾਂ ਹੋਰ ਸ਼ਰਾਬ ਪੀ ਕੇ ਅੰਦਰ ਆਉਂਦੇ ਨੇ, ਉਹਨਾਂ ਤੇ ਪੂਰੀ ਪਾਬੰਦੀ ਹੈ ਤੇ ਜਿਹੜੀ ਹੁੱਲੜਬਾਜ਼ੀ ਕਰਦੇ ਉਹਨਾਂ ਤੇ ਪਾਬੰਦੀ ਹੈ। ਬਾਕੀ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ, ਅਸੀਂ ਆਪਣੀਆਂ ਪੰਚਾਇਤ ਵੱਲੋਂ ਆਪਣੀਆਂ ਅਰਜ਼ੀਆਂ ਵੀ ਦੇ ਸਕੇ ਹਾਂ ਪ੍ਰਸ਼- ਅਹ ਪ੍ਰਸ਼ਾਸਨ, ਡੀਸੀ ਸਾਹਿਬ ਨੂੰ, ਪੁਲਿਸ ਪ੍ਰਸ਼ਾਸਨ ਨੂੰ ਅਰਜ਼ੀਆਂ ਦੇ ਸਕੇ ਹਾਂ ਵੀ ਤਾਂ ਤਾਂ ਕਿ ਸਾਡਾ ਸਹਿਯੋਗ ਕੀਤਾ ਜਾਵੇ।
ਸੰਗਤਾਂ ਦੇ ਵਾਸਤੇ ਲੰਗਰ ਦਾ ਪ੍ਰਬੰਧ ਜਾਂ ਮਤਲਬ ਕਿ ਰਹਿਣ ਸਹਿਣ ਦਾ ਹੈ ਪ੍ਰਬੰਧ ਪੂਰਾ?
ਅਹ ਲੰਗਰ ਦਾ ਪੂਰਨ ਤੌਰ ਤੇ ਪ੍ਰਬੰਧ ਹੈ ਜੀ, ਰਹਿਣ ਸਹਿਣ ਦਾ ਪੂਰਾ ਤੇ ਪ੍ਰਬੰਧ ਹੈ ਜੀ। ਜਿਵੇਂ ਕਿ ਹੁਣ ਆਪਣੇ ਲੋਕ ਟਰਾਲੀਆਂ ਲੈ ਕੇ ਆਉਂਦੇ ਆ, ਉਹਨਾਂ ਦੀ ਪਾਰਕਿੰਗ ਵਾਸਤੇ ਅਸੀਂ ਜਗ੍ਹਾ ਬਣਾ ਰਹੇ ਹਾਂ ਤੇ ਉਹ ਲਗਭਗ ਪੂਰੀ ਹੋ ਚੁੱਕੀ ਹੈ ਤੇ ਹੋਰ ਕੋਸ਼ਿਸ਼ ਕਰਦੇ ਹਾਂ ਤਾਂ ਕਿ ਕੋਈ ਕੋਈ ਭੜੱਕਾ ਨਾ ਹੋਵੇ।
ਤੇ ਹੋਰ ਕੀ ਕਹਿਣਾ ਚਾਹੋਗੇ ਸੰਗਤ ਨੂੰ ਇੱਥੇ ਆਵੇ?
ਹੋ ਰਹੀ ਹੈ ਜੀ ਸੰਗਤ, ਜਿਵੇਂ ਜੀ ਆਇਆਂ ਨੂੰ, ਆਓ, welcome, ਤੇ ਕੋਈ ਹੁੱਲੜਬਾਜ਼ੀ ਨਾ ਕੀਤੀ ਜਾਵੇ ਇੱਥੇ। ਆਪਣਾ ਮੇਲੇ ਦਾ ਆਨੰਦ ਮਾਣੋ ਤੇ ਆਪਣੇ ਸੁਖੀ ਹੋ ਕੇ ਘਰੇ ਮੱਥਾ ਟੇਕ ਕੇ ਆਪਣੇ ਘਰ ਨੂੰ ਜਾਓ। ਦਸੰਬਰ ਮਾਰਚ ਤੇ ਇੱਕ ਦੋ ਅਪ੍ਰੈਲ।
ਇਕੱਤੀ ਮਾਰਚ ਨੂੰ ਸ਼ੁਰੂ ਹੋਣਾ ਹੈ।
ਹਾਂ, ਇਕੱਤੀ ਮਾਰਚ ਨੂੰ ਸ਼ੁਰੂ ਹੋਣਾ ਹੈ, ਇੱਕ ਤੇ ਦੋ ਦੇ।
ਅਹ ਬਲੌਰ ਜੀ, ਕੀ ਕਹਿਣਾ ਚਾਹੋਗੇ, ਬਾਬਾ ਜੋਗੀ ਪੀਰ ਜਿਹੜਾ ਮੇਲਾ ਲੱਗਣਾ ਹੈ ਇਕੱਤੀ ਤੇ ਇੱਕ ਤੇ ਦੋ ਤਰੀਕ ਨੂੰ, ਤਾਂ ਕਿਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਹੋ ਚੁੱਕੇ ਨੇ ਕਮੇਟੀ ਵੱਲੋਂ ਤੇ ਕੀ ਕਹਿਣਾ ਚਾਹੋਗੇ ਇਲਾਕੇ ਦੀ ਸੰਗਤ ਨੂੰ ਤੇ ਆਉਣ ਵਾਲੀ ਸੰਗਤ ਨੂੰ?
ਅਸੀਂ ਜੀ ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਚਹਿਲ ਵਾਸੀ ਨੇ ਪੰਜਾਬ 'ਚ ਵਸਦੇ, ਬਾਹਰ ਐਨ I R, ਜਿਨ੍ਹਾਂ ਨੇ ਅੱਜ ਤੱਕ ਸਹਿਯੋਗ ਦਿੱਤਾ ਹੈ, ਅਸੀਂ ਉਹਨਾਂ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਜਿਹੜਾ ਪ੍ਰਬੰਧ ਹੈ, ਪ੍ਰਬੰਧ ਜਿੰਨਾ ਉਤਸ਼ਾਹ ਹੈ ਸਾਡੀ ਪੰਚਾਇਤ ਦੇ ਵਿੱਚ ਤੇ ਸਾਡੀ ਗ੍ਰਾਮ ਸਭਾ ਦੇ ਜਿੰਨੇ ਵੀ ਮੈਂਬਰ ਨੇ, ਜਿਨ੍ਹਾਂ ਨੇ ਵੋਟਾਂ ਸਪੋਰਟਾਂ ਕਰਕੇ ਸਰਪੰਚ ਨੂੰ ਜਿਤਾਇਆ ਹੈ, ਸਾਰਿਆਂ ਦੇ ਵਿੱਚ ਪੂਰਾ ਉਤਸ਼ਾਹ ਹੈ ਵੀ ਅਸੀਂ ਚੰਗਾ ਪ੍ਰਬੰਧ ਕਰੀਏ, ਅੱਗੇ ਤੋਂ ਆਉਣ ਵਾਲੀ ਸੰਗਤਾਂ ਨੂੰ ਕੋਈ ਦਿੱਕਤ ਨਾ ਆਵੇ। ਤੇ ਟੂਰਨਾਮੈਂਟਾਂ ਵਾਸਤੇ ਵੀ ਐਤਕੀ ਬਹੁਤ ਵਧੀਆ ਉੱਚ ਕੋਟੀ ਦਾ ਟੂਰਨਾਮੈਂਟ ਕਰਵਾਇਆ, ਜਿਹਦੇ ਵਿੱਚ ਪਚੱਤਰ ਹਜ਼ਾਰ ਰੁਪਈਆ ਤੇ ਲੱਖ ਰੁਪਈਆ ਇਨਾਮ ਹੈ ਦੋਨੇ ਟੀਮਾਂ ਦਾ। ਤੇ ਇਸ ਕਰਕੇ ਟੀਮ ਦੂਰੋਂ ਦੂਰੋਂ ਟੀਮਾਂ ਜਿਹੜੀਆਂ ਆਉਣਗੀਆਂ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਖਿਡਾਰੀ ਵੱਧ ਤੋਂ ਵੱਧ ਪਹੁੰਚਣ ਤੇ ਪ੍ਰਬੰਧ ਪੂਰਾ ਵਧੀਆ ਕੀਤਾ ਹੋਇਆ ਟੂਰਨਾਮੈਂਟ ਦਾ ਦੀ ਜਗ੍ਹਾ ਤੇ ਵੀ ਬਹੁਤ ਵਧੀਆ ਮੁਕੰਮਲ ਕੀਤਾ ਹੋਇਆ ਕੰਮ, ਤੇ ਤਾਂ ਕਿ ਜਿਹੜੇ ਖਿਡਾਰੀ ਵੀਰ ਆਉਂਦੇ ਨੇ ਉਹ, ਇੱਕ ਤਾਂ ਸਾਡੇ ਵੱਲੋਂ ਬੇਨਤੀ ਹੈ, ਅਸੀਂ ਕਹਿੰਦੇ ਵੀ ਨਸ਼ਾ ਕਰਕੇ ਖੇਡਣਾ ਇੱਕ ਪਾਪ ਹੈ। ਗਰਾਊਂਡ ਦੇ ਵਿੱਚ ਨਸ਼ਾ ਕਰਕੇ ਆਉਣਾ ਉਹ ਕੋਈ ਵਧੀਆ ਗੱਲ ਨਹੀਂ, ਨਸ਼ਾ ਬਿਲਕੁਲ ਨਾ ਕਰਨ। ਜੇ ਕੋਈ ਨਸ਼ਾ ਮਿਲ ਵੀ ਜਾਂਦਾ ਬੰਦਾ ਤਾਂ ਅਸੀਂ ਉਹ ਟੀਮ ਵੀ ਸਕ੍ਰੈਚ ਕਰ ਸਕਦੇ ਹਾਂ, ਇਹ ਸਾਨੂੰ ਅਧਿਕਾਰ ਹੈਗਾ। ਸਾਡੀ ਪੰਚਾਇਤ ਨੇ ਵੀ ਕਿਹਾ ਵੀ ਨਸ਼ਾ ਕਰਕੇ ਖੇਡਣਾ ਇੱਕ ਗਲਤ ਹੈਗਾ। ਤੇ ਬਾਕੀ ਜਿਹੜੀਆਂ ਟੀਮਾਂ ਆਉਣਗੀਆਂ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਕਿ ਸ- ਤੜਕੇ ਸੁਬਾਹ ਆਉਣ, ਕਿਉਂਕਿ ਹਰ ਇੱਕ ਟੀਮ ਦੇਖੀ ਜਾਂਦੇ ਨੇ ਵੀ ਸਾਡੀ ਤਕੜੀ ਟੀਮ ਨਾਲ ਮੈਚ ਨਾ ਪੈ ਜੇ, ਉਹ ਲੇਟ ਕਰੀ ਜਾਂਦੇ ਨੇ ਤਾਂ ਫਿਰ ਰਾਤ ਹੋ ਜਾਂਦੀ ਹੈ। ਅਸੀਂ ਬਿਲਕੁਲ ਪੰਜ ਵਜੇ ਤੋਂ ਬਾਅਦ, ਛੇ ਵਜੇ ਤੋਂ ਬਾਅਦ ਟੀਮ ਕੋਈ ਵੀ ਖਿਡਾਵਾਂਗੇ ਨਹੀਂ ਤੇ ਇੱਕ ਦਿਨ ਵੀ ਨਹੀਂ ਵਧਾਵਾਂਗੇ, ਇਹ ਨੋਟ ਰੱਖਣ। ਸਿਰਫ ਦੋ ਦਿਨਾਂ ਦੇ ਵਿੱਚ ਟੀਮਾਂ ਜਿਹੜੀਆਂ ਉਹਨਾਂ ਨੂੰ ਮੁਕੰਮਲ ਟੂਰਨਾਮੈਂਟ ਕਰਵਾ ਕੇ ਅਸੀਂ ਸੁਨੇਹਾ ਫਾਈਨਲ ਕਰਾਂਗੇ, ਕਿਉਂਕਿ ਲਾਈਟਾਂ ਲੂਟਾਂ ਅਸੀਂ ਬਿਲਕੁਲ ਨਹੀਂ ਲਾਉਣੀਆਂ, ਨਾ ਹੀ ਰਾਤ ਦਾ ਕੋਈ ਪ੍ਰੋਗਰਾਮ ਰੱਖਿਆ।
ਸਮੇਂ ਸਿਰ ਪਹੁੰਚਣਾ।
ਸਮੇਂ ਸਿਰ ਪਹੁੰਚਣਾ। ਇਸ ਕਰਕੇ ਸਾਰੀਆਂ ਟੀਮਾਂ ਨੂੰ ਬੇਨਤੀ ਹੈ ਦੂਰੋਂ ਦੂਰੋਂ ਆਉਣ। ਬਾਕੀ ਜਿਹੜੇ ਦਰਸ਼ਕ ਆਉਣਗੇ ਸਾਰੇ ਵੀਰ, ਉਹਨਾਂ ਨੂੰ ਵੀ ਬੇਨਤੀ ਹੈ ਕਿ ਹੁੱਲੜਬਾਜੀ, ਜਿਵੇਂ ਕਿ ਟਰੈਕਟਰਾਂ ਦੇ ਉੱਤੇ ਸਾਊਂਡ ਲਾਉਣੇ, ਇਹ ਕੋਈ ਵਧੀਆ ਗੱਲ ਨਹੀਂ ਹੈਗੀ। ਮੇਲਾ ਇਹ ਬਹੁਤ ਅਹ, ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਇੱਥੇ ਹੁੱਲੜਬਾਜ਼ੀਆਂ ਨਾ ਕਰਨ ਤਾਂ ਕਿ ਇਸ ਮੇਲੇ ਨੂੰ ਆਪਾਂ ਪਾਰਦਰਸ਼ੀ ਢੰਗ ਨਾਲ ਨੇਪਰੇ ਚੜਾ ਸਕੀਏ। ਤੇ ਬਾਕੀ ਚਹਿਲ ਵੀਰਾਂ ਨੂੰ, ਸਾਰੇ ਵੀਰਾਂ ਨੂੰ ਉੱਥੋਂ ਬੇਨਤੀ ਹੈ ਕਿ ਮੇਲਾ ਦੇਖਣ ਤੋਂ ਬਾਅਦ ਜੇ ਕੋਈ ਪ੍ਰਬੰਧ ਦੇ ਵਿੱਚ ਕਮੀ ਹੈ ਤਾਂ ਉਹ ਸਾਡੇ ਸਰਪੰਚ ਸਾਹਿਬ ਸਰਦਾਰ ਹਰਭਜਨ ਸਿੰਘ ਜੀ ਤੇ ਹੋਰ ਗ੍ਰਾਮ ਪੰਚਾਇਤ ਹੈ ਜਿਹੜੀ ਸਾਰੀ, ਉਹਨਾਂ ਦੇ ਨੰਬਰ ਦਿੱਤੇ ਹੋਏ ਨੇ, ਤੇ ਜੇ ਕੋਈ ਸੁਝਾਅ ਦੇਣਾ ਚਾਹੁੰਦਾ ਹੈ, ਕੋਈ ਕਮੀ ਹੈ, ਤਾਂ ਉਹ ਅਸੀਂ ਅਗਲੀ ਵਾਰ ਮੇਲੇ ਦੇ ਉੱਤੇ ਜ਼ਰੂਰ ਨੋਟ ਕਰੀ ਜਾਊਗੀ ਤੇ ਉਹ ਦਿੱਕਤ ਅੱਗੇ ਤੋਂ ਨਹੀਂ ਆਈ ਜੋ- ਆਊਗੀ। ਤੇ ਅਸੀਂ ਬੇਨਤੀ ਕਰਦੇ ਹਾਂ ਸਾਰੇ ਚਹਿਲ ਵੀਰਾਂ ਨੂੰ ਕਿ ਵੱਧ ਤੋਂ ਵੱਧ ਆਓ। ਬਾਕੀ ਉੱਥੇ ਜਿਹੜੀ ਬਲਿੰਦ ਦੀ ਸੇਵਾ ਚੱਲ ਰਹੀ ਹੈ, ਕਾਰ ਸੇਵਾ ਚੱਲ ਰਹੀ ਹੈ, ਬਲਿੰਦ ਨਵੀਂ ਪੈ ਰਹੀ ਹੈ, ਜਿਹਨੇ ਵੀ ਕਿਤੇ ਸੇਵਾ ਕਰਨੀ ਹੈ ਤਾਂ ਉਹ ਮੇਲੇ ਦੇ ਉੱਤੇ ਆਪਣੇ ਸਰਪੰਚ ਸਾਹਿਬ ਨਾਲ ਸੰਪਰਕ ਕਰਕੇ ਕੋਈ ਵੀ ਸ਼ਰਧਾ ਦੇ ਸਕਦਾ ਹੈ।
ਤਾਂ ਅਸੀਂ ਬੇਨਤੀ ਕਰਦੇ ਹਾਂ ਸਾਰੇ ਚਹਿਲ ਵੀਰਾਂ ਨੂੰ ਤੇ ਫੇਰ ਮੈਂ ਕਹਿਣਾ ਕਿ ਛੇਤੀ ਆ ਕੇ ਟੀਮਾਂ ਨੂੰ ਬੇਨਤੀ ਕਰਦਾ ਕਿ ਟੂਰਨਾਮੈਂਟ ਆਪਾਂ ਪਾਰਦਰਸ਼ੀ ਢੰਗ ਨਾਲ ਕਰਵਾਈਏ। ਤੇ ਸਾਰੇ ਵੀਰਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਧੰਨਵਾਦ ਜੀ।